ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੰਦੇੜ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਮਹਾਰਾਜ ਨੇ ਉੱਥੇ ਅਨੇਕਾਂ ਕੌਤਕ ਕੀਤੇ। 3 ਸਤੰਬਰ ਵਾਲੇ ਦਿਨ ਮਹਾਰਾਜ, 1708 ਈਸਵੀ ਚੱਲ ਰਹੀ ਸੀ, ਮਾਧੋ ਦਾਸ ਬੈਰਾਗੀ ਦੇ ਡੇਰੇ ਗਏ। 8 ਸਤੰਬਰ ਵਾਲੇ ਦਿਨ ਇੱਕ ਹੋਰ ਘਟਨਾ ਵਾਪਰੀ। ਮਹਾਰਾਜ ਗੋਦਾਵਰੀ ਦੇ ਕੰਢੇ ਬੈਠੇ ਨੇ। ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ, ਇਹ ਵੀ ਨੰਦੇੜ ਪੁੱਜ ਗਿਆ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਗੋਦਾਵਰੀ ਦੇ ਕੰਢੇ ਪਹੁੰਚਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੋਦਾਵਰੀ ਦੇ ਕੰਢੇ ਆਸਣ ਲਾ ਕੇ ਬੈਠੇ ਸੀ। ਬਹਾਦਰ ਸ਼ਾਹ ਜਦੋਂ ਅੱਗੇ ਵਧਿਆ, ਇਹਨੇ ਮਨ ਅੰਦਰ ਸੋਚਿਆ ਕਿ ਮਹਾਰਾਜ ਦੇ ਨਾਲ ਮੈਂ ਆਗਰੇ ਦੇ ਕਿਲ੍ਹੇ ਵਿੱਚ ਇੱਕ ਇਕਰਾਰ ਕੀਤਾ ਸੀ ਕਿ ਉਹ ਦਰਿੰਦੇ, ਉਹ ਪਾਪੀ ਮੈਂ ਤੁਹਾਡੇ ਹਵਾਲੇ ਕਰਾਂਗਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਨੇ। ਪਰ ਇਹ ਕਾਨੂੰਨ ਅਜੇ ਲਾਗੂ ਨਹੀਂ ਸੀ ਹੋਇਆ, ਇਹ ਸ਼ਰਤ ਪੂਰੀ ਨਹੀਂ ਸੀ ਕਰ ਸਕਿਆ ਬਹਾਦਰ ਸ਼ਾਹ। ਫਿਰ ਮਨ ਅੰਦਰ ਖਿਆਲ ਆਇਆ ਕਿ ਮਹਾਰਾਜ ਨੇ ਆਗਰੇ ਦੇ ਕਿਲ੍ਹੇ ਵਿੱਚ ਇੱਕ ਗੱਲ ਆਖੀ ਸੀ ਕਿ ਜਿਹੜੀ ਮਾਇਆ ਹੁੰਦੀ ਏ, ਬੜੀ ਵੱਡੀ ਕਰਾਮਾਤ ਹੁੰਦੀ ਏ, ਤੇ ਕਿਉਂ ਨਾ ਉਹੋ ਹੀ ਤਰੀਕਾ ਅਜਮਾਇਆ ਜਾਵੇ। ਮਹਾਰਾਜ ਨੇ ਇੱਕ ਗੱਲ ਆਖੀ ਸੀ ਕਿ ਮਾਇਆ ਦੇ ਨਾਲ ਦੁਨੀਆ ਦੇ ਵੱਡੇ ਤੋਂ ਵੱਡੇ ਬੰਦੇ ਨੂੰ ਖਰੀਦਿਆ ਜਾ ਸਕਦਾ ਹੈ। ਇਹਨੇ ਖੀਸੇ ਵਿੱਚ ਹੱਥ ਮਾਰਿਆ, ਇੱਕ ਬੜਾ ਕੀਮਤੀ ਹੀਰਾ ਇਹਦੇ ਹੱਥ ਵਿੱਚ ਆਇਆ। ਇਹਨੇ ਮਨ ਅੰਦਰ ਸੋਚਿਆ ਕਿ ਮਹਾਰਾਜ ਦੇ ਸਿੱਖ ਤੇ ਰੁਪਈਆ 2 ਰੁਪਈਏ ਹੀ ਮੱਥਾ ਟੇਕਦੇ ਹੋਣੇ ਨੇ, ਮੇਰੇ ਵਰਗਾ ਦਾਨੀ ਕਿਹੜਾ ਕਿਤੇ ਰੋਜ਼-ਰੋਜ਼ ਆਉਂਦਾ ਹੋਣਾ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਇਹ ਕੀਮਤੀ ਹੀਰਾ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ। ਮੱਥਾ ਟੇਕਿਆ, ਨਮਸਕਾਰ ਕੀਤੀ। ਮਹਾਰਾਜ ਨੇ ਉਹ ਹੀਰਾ ਚੁੱਕਿਆ, ਸੱਜੇ ਹੱਥ ਦੀ ਹਥੇਲੀ ਤੇ ਰੱਖ ਲਿਆ ਤੇ ਉਹਨੂੰ ਘੁਮਾ ਕੇ ਦੇਖਣ ਲੱਗ ਪਏ। ਜਦੋਂ ਦੋ ਚਾਰ ਵਾਰ ਮਹਾਰਾਜ ਨੇ ਉਸ ਹੀਰੇ ਨੂੰ ਘੁਮਾਇਆ ਤੇ ਬਹਾਦਰ ਸ਼ਾਹ ਦੇ ਮਨ ਅੰਦਰ ਫੁਰਨਾ ਫੁਰ ਗਿਆ। ਕਹਿੰਦਾ, ਵਾਕਈ ਮਾਇਆ ਕਿੱਡੀ ਵੱਡੀ ਕਰਾਮਾਤ ਏ। ਮਹਾਰਾਜ ਨੂੰ ਤਾਂ ਉਹ ਆਗਰੇ ਦੇ ਕਿਲ੍ਹੇ ਵਾਲੀਆਂ ਗੱਲਾਂ ਬਾਤਾਂ ਹੀ ਭੁੱਲ ਗਈਆਂ ਲੱਗਦੀਆਂ ਨੇ। ਅਜੇ ਮਨ ਅੰਦਰ ਫੁਰਨਾ ਫੁਰਿਆ ਸੀ ਤੇ ਮਹਾਰਾਜ ਨੇ ਇੱਕਦਮ ਮੁੱਠ ਬੰਦ ਕੀਤੀ, ਉਹ ਕੀਮਤੀ ਹੀਰਾ ਵਗਦੀ ਗੋਦਾਵਰੀ ਵਿੱਚ ਘੁਮਾ ਕੇ ਸੁੱਟ ਦਿੱਤਾ। ਕਵੀ ਲਿਖਦਾ, ਸੱਚੇ ਸਾਹਿਬ ਦੇ ਲੱਗੇ ਦਰਬਾਰ ਅੰਦਰ, ਕੀਤਾ ਸ਼ਾਹ ਨੇ ਆਣ ਕੇ ਭੇਟ ਹੀਰਾ। ਕੋਹੇ ਨੂਰ ਨੌ ਰਤਨਾਂ ਨੀਲਮਾਂ ਚੋਂ, ਜਿਹੜਾ ਰੱਖਦਾ ਸੀ ਮਹਿੰਗਾ ਰੇਟ ਹੀਰਾ। ਬਾਜਾਂ ਵਾਲੇ ਨੇ ਚੁੱਕ ਵਗਾ ਦਿੱਤਾ, ਪਾਣੀ ਵਗਦਾ ਗਿਆ ਸਮੇਟ ਹੀਰਾ। ਇਹ ਵੇਖ ਕੇ ਸ਼ਾਹ ਦੇ ਸਾਹ ਸੁੱਕੇ, ਖੜ੍ਹੀ ਕਰੇਗਾ ਕੋਈ ਅਲਸੇਟ ਹੀਰਾ। ਕਹਿੰਦਾ, ਜੇ ਮੈਂ ਜੌਹਰੀ ਦੇ ਜਾ ਕੇ ਵੇਚ ਦਿੰਦਾ, ਲੱਖਾਂ ਬੰਦਿਆਂ ਦਾ ਭਰਦਾ ਪੇਟ ਹੀਰਾ। ਕੀਮਤ ਪਾਈ ਨਾ ਕਲਗੀਆਂ ਵਾਲੜੇ ਨੇ, ਐਵੇਂ ਸੁੱਟਤਾ ਪਰੇ ਵਲੇਟ ਹੀਰਾ।
ਜਦੋਂ ਮਹਾਰਾਜ ਨੇ ਉਹ ਕੀਮਤੀ ਹੀਰਾ ਗੋਦਾਵਰੀ ਵਿੱਚ ਸੁੱਟ ਦਿੱਤਾ, ਇਹਦਾ ਰੰਗ ਉੱਡ ਗਿਆ। ਕਹਿਣ ਲੱਗਾ, ਮਹਾਰਾਜ, ਆਹ ਕੀ ਤੁਸੀਂ ਕੀਤਾ? ਇਹ ਤੇ ਕੋਹੇ ਨੂਰ ਹੀਰੇ ਨਾਲੋਂ ਵੀ ਮਹਿੰਗਾ ਸੀ ਤੇ ਤੁਸੀਂ ਸਾਧਾਂ ਸੰਤਾਂ ਵਾਲੀ ਕੀਤੀ, ਚੁੱਕ ਕੇ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਘਬਰਾ ਨਾ, ਅਸੀਂ ਸੁੱਟਿਆ ਨਹੀਂ, ਅਸੀਂ ਤੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰ ਲਿਆ। ਪਰ ਕਹਿੰਦੇ ਇਹਦਾ ਰੰਗ ਪੀਲਾ ਪੈ ਗਿਆ। ਜਦੋਂ ਇਹਦਾ ਰੰਗ ਉੱਡਿਆ ਤੇ ਮਹਾਰਾਜ ਨੇ ਦੋ ਗੱਲਾਂ ਆਖੀਆਂ। ਸ਼ਾਹੀ ਸ਼ਾਹ ਦੇ ਚਿਹਰੇ ਦੀ ਦੇਖ ਕੇ ਤੇ ਸਾਈਂ ਸੋਹਣਿਆਂ ਦੇ ਇਉਂ ਕਹਿਣ ਲੱਗੇ, ਗੁੱਝੇ ਵਲਵਲੇ ਦੇਖ ਗੋਦਾਵਰੀ ਦੇ, ਤੇਰੇ ਬੁਰਜ ਕਿਉਂ ਭੋਲਿਆ ਢਹਿਣ ਲੱਗੇ। ਦੇਖੀਂ ਲੋਭੀਆ ਲੜਨਾ ਛੱਡ ਬੈਠੀਂ, ਡੁੱਲ੍ਹੇ ਬੇਰ ਤੇਰੀ ਝੋਲੀ ਪੈਣ ਲੱਗੇ। ਡੁੱਲ੍ਹ ਗਿਆ ਸੀ ਦੇਖ ਕੇ ਰੂਪ ਤਾਈਂ, ਸੋਹਣੇ ਚੰਦ ਨੂੰ ਤਾਂਹੀਓਂ ਗ੍ਰਹਿਣ ਲੱਗੇ। ਜਾ ਕੇ ਦੇਖ ਲੈ ਗੋਦ ਗੋਦਾਵਰੀ ਦੀ, ਹੱਕਾ ਬੱਕਾ ਕਿਉਂ ਹੋਇਆ ਕਰ ਮਾਨ ਸ਼ਾਹਾ। ਹੱਥ ਲਾਈਂ ਨਾ ਸਾਡਿਆਂ ਹੀਰਿਆਂ ਨੂੰ ਤੇ ਵਿੱਚੋਂ ਆਪਣਾ ਲੈ ਪਛਾਣ ਸ਼ਾਹਾ। ਜਦੋਂ ਮਹਾਰਾਜ ਨੇ ਇਹ ਗੱਲ ਆਖੀ, ਇੱਕ ਹੀਰੇ ਬਦਲੇ ਹਿੰਦੁਸਤਾਨ ਦਾ ਬਾਦਸ਼ਾਹ ਕੱਪੜੇ ਲਾਹ ਕੇ ਉਸ ਵਗਦੀ ਹੋਈ ਗੋਦਾਵਰੀ ਦੇ ਵਿੱਚ ਵੜ ਗਿਆ। ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਘਬਰਾ ਨਾ, ਹੁਣ ਬੁੱਕ ਭਰ ਇਸ ਵਗਦੇ ਨੀਰ ਦੇ ਵਿੱਚੋਂ। ਜਦੋਂ ਇਹਨੇ ਵਗਦੇ ਨੀਰ ਦੇ ਵਿੱਚੋਂ ਬੁੱਕ ਭਰਿਆ, ਅੱਜ ਕਹਿੰਦੇ ਇਹਦਾ ਬੁੱਕ ਹੀ ਨਗੀਨਿਆਂ ਦੇ ਨਾਲ, ਹੀਰਿਆਂ ਦੇ ਨਾਲ ਭਰ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਨਿਗਾਹ ਨੈਣਾਂ ਦੀ ਨੀਰ ਦੇ ਵਿੱਚ ਲੱਗੀ, ਸਾਹਵੇਂ ਦੇਖਦਾ ਪਿਆ ਅਨੇਕ ਹੀਰਾ। ਲੋਭ ਲਹਿਰ ਨੇ ਮਾਰੀਆਂ ਆਣ ਛੱਲਾਂ, ਕਹਿੰਦਾ ਜੌਹਰੀ ਦੇ ਜਾਊਗਾ ਵਿਕ ਹੀਰਾ। ਹੀਰਾ ਹਰਨ ਕਸਤੂਰੀ ਲਈ ਭਟਕਦਾ ਏ, ਹਉਕਾ ਬਣ ਕੇ ਰਹਿ ਗਿਆ ਇੱਕ ਹੀਰਾ। ਸ਼ਾਹ ਲੱਖਾਂ ਚੋਂ ਕਿਵੇਂ ਪਛਾਣ ਸਕੇ, ਪਏ ਢੇਰ ਲੱਗੇ ਨਹੀਂ ਸੀ ਉੱਥੇ ਇੱਕ ਹੀਰਾ। ਤੱਕ ਸਕੀ ਨਾ ਨਿਗਾਹ ਨਗੀਨਿਆਂ ਨੂੰ, ਪਏ ਸੀ ਉੱਥੇ ਲੱਖ ਲਾਲ ਦਾਤਾ। ਨੂਰੀ ਦਾਤਿਆ ਤੇਰੀਆਂ ਤੂੰ ਜਾਣ, ਜਾਣ ਸਕੇ ਨਾ ਦਾਸ ਦੀ ਅੱਖ ਦਾਤਾ। ਜਦੋਂ ਇਹ ਕੌਤਕ ਦੇਖਿਆ, ਸ਼ਰਮਿੰਦਾ ਹੋ ਗਿਆ। ਮਹਾਰਾਜ ਕਹਿੰਦੇ, ਆਪਣੇ ਵਾਲਾ ਪਛਾਣ ਲਾ ਤੇ ਬਾਕੀ ਉੱਥੇ ਢੇਰੀ ਕਰ ਦੇ। ਝੂਠਾ ਹੋ ਗਿਆ। ਸਾਰੇ ਹੀਰੇ ਉਸ ਵਗਦੀ ਗੋਦਾਵਰੀ ਦੇ ਵਿੱਚ ਢੇਰੀ ਕਰਕੇ ਬਹਾਦਰ ਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਆਣ ਕੇ ਬੈਠ ਗਿਆ। ਪਰ ਕਹਿੰਦੇ ਬਹਾਦਰ ਸ਼ਾਹ ਦਾ ਹੰਕਾਰ ਟੁੱਟ ਚੁੱਕਾ ਸੀ, ਸ਼ਰਮਿੰਦਾ ਹੋ ਚੁੱਕਾ ਸੀ। ਤੇ ਬਹਾਦਰ ਸ਼ਾਹ ਦਾ ਇਹ ਮਿਲਾਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਗੋਦਾਵਰੀ ਦੇ ਕੰਢੇ ਨੰਦੇੜ ਸਾਹਿਬ ਦੀ ਧਰਤੀ ਤੇ ਹੋਇਆ ਸੀ। ਤੇ ਪਹਿਲੀ ਵਾਰੀ ਬਹਾਦਰ ਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਨੰਦ ਲਾਲ ਜੀ ਦੇ ਕਹਿਣ ਉੱਤੇ ਹਾਜ਼ਰ ਹੋਇਆ ਸੀ, ਬੇਨਤੀ ਕੀਤੀ ਸੀ, ਕਿਉਂਕਿ ਬਹਾਦਰ ਸ਼ਾਹ ਨੇ ਬਗਾਵਤ ਕੀਤੀ ਸੀ ਤੇ ਔਰੰਗਜ਼ੇਬ ਨੇ ਇਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਸੀ। ਭਾਈ ਨੰਦ ਲਾਲ ਜੀ ਇਹਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਏ ਤੇ ਇਹ ਕਹਿਣ ਲੱਗਾ, ਨੰਦ ਲਾਲ ਜੀ, ਮੇਰੇ ਬਾਪ ਨੇ ਤੇ ਆਪਣਾ ਬਾਪ ਨਹੀਂ ਬਖਸ਼ਿਆ, ਉਹ ਮੈਨੂੰ ਤੇ ਮੇਰੇ ਪੁੱਤਰਾਂ ਨੂੰ ਬੰਦੀ ਬਣਾਇਆ ਹੋਇਆ ਹੈ, ਕਦੇ ਬਖਸ਼ੂਗਾ ਨਹੀਂ। ਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰਿਓ ਕਿ ਮੈਂ ਜਿਉਂਦਾ ਜਾਗਦਾ ਬਾਹਰ ਆ ਜਾਵਾਂ। ਭਾਈ ਨੰਦ ਲਾਲ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ, ਬੇਨਤੀ ਕੀਤੀ। ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ ਤੇ ਔਰੰਗਜ਼ੇਬ ਦਾ ਪੁੱਤਰ ਹੈ ਨੰਦ ਲਾਲ ਜੀ, ਜਿਹਦੀ ਤੁਸੀਂ ਸਿਫਾਰਸ਼ ਕਰ ਰਹੇ ਜੀ। ਕਹਿੰਦਾ ਜੀ, ਪੁੱਤਰ ਤੇ ਵਾਕਈ ਔਰੰਗਜ਼ੇਬ ਦਾ, ਪਰ ਬਹਾਦਰ ਸ਼ਾਹ ਬੰਦਾ ਬਹੁਤ ਚੰਗਾ। ਤੇ ਮਹਾਰਾਜ ਕਹਿਣ ਲੱਗੇ, ਨੰਦ ਲਾਲ ਜੀ, ਜੇ ਬੰਦਾ ਬਹੁਤ ਚੰਗਾ ਤੇ ਯਾਦ ਰੱਖਿਓ, ਅੱਜ ਅਸੀਂ ਵਰ ਦਿੰਦੇ ਹਾਂ, ਉਹਨੇ ਜੇਲ੍ਹ ਵਿੱਚੋਂ ਤੇ ਰਿਹਾਅ ਹੋ ਹੀ ਜਾਣਾ, ਪਰ ਇੱਕ ਦਿਨ ਆਊਗਾ, ਇਹ ਹਿੰਦੁਸਤਾਨ ਦਾ ਬਾਦਸ਼ਾਹ ਵੀ ਬਣੂਗਾ। ਤੇ ਫਿਰ ਭਾਈ ਨੰਦ ਲਾਲ ਜੀ ਨੇ ਲਿਖਿਆ ਸੀ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਔਰੰਗਜ਼ੇਬ ਮਹਾਰਾਜ ਦੇ ਪਿਤਾ ਨੂੰ ਸ਼ਹੀਦ ਕਰ ਰਿਹਾ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੇ ਪੁੱਤਰ ਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਦਾ ਵਰ ਦੇ ਰਹੇ ਸੀ। 1688 ਵਿੱਚ ਇਹ ਕੈਦ ਹੋਇਆ ਸੀ, 1695 ਦੇ ਵਿੱਚ ਇਹ ਰਿਹਾਅ ਹੋ ਗਿਆ ਸੀ। ਫਿਰ ਜਦੋਂ ਔਰੰਗਜ਼ੇਬ ਦੀ ਮੌਤ ਹੋਈ, ਇਹ ਮਹਾਰਾਜ ਦੇ ਚਰਨਾਂ ਦੇ ਵਿੱਚ ਮਦਦ ਲੈਣ ਵਾਸਤੇ ਆਇਆ, ਹਜ਼ੂਰ ਨੇ ਮਦਦ ਕੀਤੀ, ਇਹ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਤੇ ਜਦੋਂ ਬਾਦਸ਼ਾਹ ਬਣ ਗਿਆ ਤੇ ਮਹਾਰਾਜ ਨੂੰ ਆਗਰੇ ਦੇ ਕਿਲ੍ਹੇ ਵਿੱਚ ਸੱਦਿਆ ਗਿਆ। ਉੱਥੇ ਮਹਾਰਾਜ ਦੇ ਨਾਲ ਇਹਨੇ ਇਕਰਾਰ ਕੀਤਾ ਸੀ ਕਿ ਮਹਾਰਾਜ, ਜੇ ਤੁਸੀਂ ਮੇਰੀ ਮਦਦ ਨਾ ਕਰਦੇ, ਮੈਂ ਬਾਦਸ਼ਾਹ ਨਹੀਂ ਸੀ ਬਣ ਸਕਦਾ। ਹੁਣ ਮੇਰੇ ਲਾਇਕ ਸੇਵਾ ਦੱਸੋ। ਤੇ ਹਜ਼ੂਰ ਨੇ ਆਖਿਆ, ਉਹ ਦਰਿੰਦੇ, ਉਹ ਪਾਪੀ ਸਾਡੇ ਹਵਾਲੇ ਕੀਤੇ ਜਾਣ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਨੇ। ਇਹ ਇਕਰਾਰ ਬਹਾਦਰ ਸ਼ਾਹ ਜੀਂਦੇ ਜੀ ਪੂਰਾ ਨਹੀਂ ਸੀ ਕਰ ਸਕਿਆ। ਪਰ ਅੱਜ ਜਦੋਂ ਦਰਸ਼ਨ ਕਰਨ ਵਾਸਤੇ ਆਇਆ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ਰਮਿੰਦਾ ਹੋਇਆ, ਝੂਠਾ ਹੋਇਆ, ਝੁਕ ਕੇ ਨਮਸਕਾਰ ਕੀਤੀ। ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਗੱਜ ਵੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ।